ਵਾਲਾ ਖੂਹ 10ਵੀਂ ਦੇ ਵਿੱਚ, ਜਦੋਂ ਮੈਂ 10ਵੀਂ ਕੀਤੀ ਆ, ਆਪਾਂ ਸਾਰਿਆਂ ਨੇ ਆਪਣੀ ਵਾਲੀ ਏਜ ਨੇ ਜਦੋਂ 10ਵੀਂ ਕੀਤੀ ਆ, ਉਹ 10ਵੀਂ ਦੇ ਵਿੱਚ ਨਾਵਲ ਤੂਤਾਂ ਵਾਲਾ ਖੂਹ ਬਹੁਤ ਮਸ਼ਹੂਰ ਨਾਵਲ ਰਿਹਾ। ਔਰ ਇਹਨੂੰ ਤੂਤੀਆਂ ਲੱਗਦੀਆਂ, ਫਰੂਟ ਇਹਨੂੰ ਜਿਹੜਾ ਲੱਗਦਾ। ਕਿਸੇ ਸਮੇਂ ਜਿਹੜਾ ਮਲਕੀਤ ਗੋਲਡਨ ਸਟਾਰ ਹੈ ਨਾ, ਹੁਣ ਤਾਂ ਅੱਜ ਕੱਲ੍ਹ ਤਾਂ ਕਰਨ ਔਜਲਾ ਦਾ ਜ਼ਮਾਨਾ ਹੈ, ਕਿਸੇ ਸਮੇਂ ਮਲਕੀਤ ਦਾ ਜ਼ਮਾਨਾ ਸੀਗਾ ਯੂਕੇ ਵਾਲੇ ਦਾ, ਤੇ ਉਹਨੂੰ ਹਜੇ ਤੱਕ ਉਹ ਤੂਤੀਆਂ ਦੀ ਹੋਈ ਰੋਟੀ ਖਾ ਰਿਹਾ, ਕਿਉਂਕਿ ਉਹਦਾ ਗਾਣਾ ਕਹਿੰਦੇ ਵੀ ਉਹਨਾਂ ਵੇਲਿਆਂ 'ਚ ਕੈਸਟ ਹੁੰਦੀ ਸੀ, ਉਹਨੇ ਰਿਕਾਰਡ ਬ੍ਰੇਕ ਕੀਤੇ ਸੀ, ਤੂਤਕ ਤੂਤਕ ਤੂਤੀਆਂ ਹੈ ਜਮਾ ਲਓ। ਤੇ ਸੋ ਕੁੱਲ ਮਿਲਾ ਕੇ ਇਹ ਜਿਹੜਾ ਤੂਤ ਦੀ ਜਿਹੜੀ ਲੱਕੜ ਹੈ, ਹੈਨਾ, ਇਹਦੇ ਤੋਂ ਕੀ ਬਣਦਾ? ਟੋਕਰੇ, ਛਾਬੇ। ਤਾਂ ਹੁਣ ਛਾਬੇ ਵਾਲਾ ਜ਼ਮਾਨਾ ਗਿਆ ਕੈਸਰੋਲ ਦਾ, ਰੋਟੀਆਂ ਮਾਂ ਰੱਖ ਦਿੰਦੀ ਪਕਾ ਕੇ ਘਰ ਵਾਲੀ। ਤੇ ਪੁਰਾਣੇ ਵੇਲਿਆਂ 'ਚ ਛਾਬਿਆਂ ਦੇ ਵਿੱਚ ਰੋਟੀਆਂ ਪਈਆਂ ਹੁੰਦੀਆਂ ਸੀ, ਛਾਬੇ, ਟੋਕਰੇ। ਹਾਂਜੀ। ਫਿਰ ਇਹਦੀ ਜਿਹੜੀ ਮੇਨ ਜਿਹੜੀ ਖਾਸੀਅਤ ਹੈ ਨਾ, ਇਹਦੀ ਲਚਕਤਾ ਹੈ ਨਾ, ਉਹਦੇ ਚ ਆ ਨਾ ਯਾਰੀ ਜੱਟ ਦੀ ਤੂਤ ਦਾ ਮੋਸ਼ਾ ਕਦੇ ਨਾ ਵਿਚਾਲਿਓਂ ਟੁੱਟਦੀ। ਉਹ ਇਹਦੀ ਲਚਕਤਾ ਬਾਰੇ ਗੱਲ ਕੀਤੀ ਹੈ ਕਿ ਉਹਨੂੰ ਏਦਾਂ ਵੀ ਮਰੋੜ ਦਿਓ, ਕਰ ਦਿਓ, ਕਈ ਦਰਖਤਾਂ ਦੀਆਂ ਟਾਹਣੀਆਂ ਟੁੱਟ ਜਾਂਦੀਆਂ ਨੇ, ਉਹਨੇ ਫੇਰ ਜਦੋਂ ਛੱਡਣਾ, ਉਹਨੇ ਫੇਰ ਸਿੱਧੀ ਹੋ ਜਾਣਾ। ਇਹਦੇ ਜਿਹੜੀਆਂ ਤੂਤੀਆਂ ਲੱਗਦੀਆਂ ਨੇ, ਉਹਨੂੰ ਪੰਛੀ ਬਹੁਤ ਖਾਂਦੇ ਆ ਔਰ ਬਹੁਤ ਖੇਤਾਂ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ। ਸਾਡੇ ਅੱਜ ਕੱਲ੍ਹ ਤਾਂ ਖੇਤਾਂ 'ਚ ਬੂਟੇ ਲਾਉਣ ਦਾ ਰੁਝਾਨ ਘਟ ਗਿਆ, ਲੋਕ ਸਗੋਂ ਵੱਢੀ ਜਾਂਦੇ, ਕੱਟੀ ਜਾਂਦੇ ਆ, ਪੱਟੀ ਜਾਂਦੇ ਆ। ਇੱਕ ਤਾਂ ਇਹ ਆ ਕਿ ਇਹਦੇ ਵਿੱਚ ਵੀ ਜਿਹੜੇ ਪੰਛੀ ਆ ਕੇ ਰਹਿੰਦੇ ਆ, ਉੱਲੂ ਜਾਂ ਹੋਰ ਕਈ ਜੀਵ ਜੰਤੂ ਇਹਦੇ 'ਚ ਰਹਿੰਦੇ ਆ ਔਰ ਪੰਛੀ ਤੂਤੀਆਂ ਖਾਂਦੇ ਆ। ਔਰ ਤੂਤੀਆਂ ਮੰਨਿਆ ਜਾਂਦਾ ਕਿ ਜਿਹੜੇ ਲੋਕ ਨਾ ਪੁਰਾਣੇ ਵੇਲਿਆਂ 'ਚ, ਜਿਵੇਂ ਕਈ ਲੋਕ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਨਾ ਤੁਰੇ ਫਿਰਦੇ, ਉਹੀ ਪਰੇਸ਼ਾਨੀ 'ਚ ਹੀ ਤੁਰੇ ਫਿਰਦੇ ਆ। ਇਹ ਜਿਹੜਾ ਮੂਡ ਜਿਹੜੇ ਹੈਗੇ ਆ ਨਾ, ਉਹਨੂੰ ਦਰੁਸਤ ਕਰਦਾ। ਹਾਂ, ਮੂਡ ਸਵਿੰਗ ਹੁੰਦੇ ਲੋਕਾਂ ਦੇ, ਪਰੇਸ਼ਾਨ ਰਹਿੰਦੇ, ਖੁਸ਼ ਕਰਦਾ ਹੈ ਵੀ ਉਹਨੂੰ ਤੂਤੀਆਂ, ਜੇ ਕੋਈ ਤੁਹਾਡਾ ਜਾਣਕਾਰ ਆ ਦੁਖੀ ਆਤਮਾ, ਤਾਂ ਉਹਨੂੰ ਤੂਤੀਆਂ ਖਵਾਇਆ ਕਰੋ। ਇੱਕ ਦੂਜੇ ਵੱਲ ਨਹੀਂ ਵੇਖਣਾ ਹੈਗਾ, ਸਾਰੇ ਦੁਖੀ ਆਤਮਾ। ਤੇ ਮੋਰ ਓਵਰ ਅਸੀਂ ਇਕੱਲੀਆਂ ਤੂਤੀਆਂ ਖਾਂਦੇ ਆ, ਪਰ ਬਾਹਰ ਫੋਰਨ ਦੇ ਵਿੱਚ ਨਾ ਇਹਦੇ ਤੋਂ ਵਾਈਨ, ਜੈਮ, ਜੈਲੀ, ਬੇਤਹਾਸ਼ਾ ਪ੍ਰੋਡਕਟ ਬਣਦੇ ਆ। ਔਰ ਤੁਹਾਨੂੰ ਜਿਹੜੇ ਆਪਾਂ ਉਹ ਖੇਡਦੇ ਆ ਨਾ, ਬੈਡਮਿੰਟਨ ਟਾਈਪ ਜਿਹੜੇ ਬੱਲੇ ਜਿਹੜੇ ਬਣਦੇ ਆ, ਛੋਟੇ ਜਿਹੜੇ ਹੈਗੇ ਆ ਸਪੋਰਟਸ ਜਿਹੜੇ ਇਕਵਿਪਮੈਂਟਸ ਨੇ, ਉਹ ਇਹਦੇ ਤੋਂ ਕਾਫੀ ਬਣਦੇ ਆ।
ਇੱਕ ਚੀਜ਼।